ਇੱਕ ਪਾਪਾ ਜੀ ਤੁਰਿਆ ਹੋਇਆ ਯਾਰ ਕੋਸਟ ਕਰਾਉਣਾ ਨਹੀਂ ਲੈ ਲਓ ਜੀ ਮਗਰ ਮਗਰ ਲੈ ਆਓ ਜੀ ਮਗਰ ਨਹੀਂ ਸ਼ਾਮ ਦੀ ਹਲਾਇਣਾ ਦੇਖ ਬੰਦ ਕਿ ਤਾ ਆ ਗਿਆ ਕੋਸਟ ਕਰਾਉਣਾ ਆ ਜਾਣਗੇ ਜੀ ਆ ਗਏ ਆ ਗਏ ਫਾਸਕੜੀ ਜਨਾ ਨਜ਼ਰ ਆ ਰਹੀ ਠੀਕ ਹੈ ਮੈਡਮ ਹੁਣ ਅਸਰ ਬੈਠ ਜਾ ਜਨਾ ਯੂਨੀਫਾਰਮ ਯੂਨੀਫਾਰਮ ਚ ਆਉਂਦਾ ਬਣਾਣੇ ਮੇਰੇ ਦੇਖੀ ਠੀਕ ਹੈ ਭਾਈ ਪ੍ਰੈਸਰ ਪੂਰੀ ਜਗ੍ਹਾ ਬਹੁਤ ਮਾਈਕ ਆ ਰਹੇ ਮਾਈਕ ਨਹੀਂ ਹਲਡੇ ਗਿਆ ਹੈ ਦੋ ਕੈਮਰੇ ਦੇ ਸਾਹਮਣੇ ਜੀ ਯਾਰ ਇਕ ਵੈਕ ਰੋ ਉਹ ਜਿਹੜੇ ਸਟ੍ਰੀਟਸ ਤੋਂ ਕੱਟ ਨੂੰ ਪਾਈਲ ਪਿੱਛੇ ਕਰਨਾ ਬੜਾ ਵਧੀਆ ਲੱਗੂਗੀ ਚੈਨਲ ਨੂੰ ਬੜਾ ਸਟਾਇਲ ਪਿੱਛੇ ਕਰ ਲਓ ਕੋਈ ਫਰਕ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੋਧ ਨਸ਼ਾ ਵਿਰੋਧ ਡਾਇਰੈਕਸ਼ਨ ਆ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਇਹ ਪਾਕ ਬੇਸਡ ਔਰ ਪਾਕ ਰਨ ਜਿਹੜਾ ਡਰਗ ਕਾਟਲ ਬਸਟ ਕੀਤਾ ਗਿਆ ਜਿੱਚ 8 ਦੋਸ਼ੀ ਗ੍ਰਿਫਤਾਰ ਹੋਏ ਨੇ 4.4 ਕੇਜੀ ਹਿਰੋਇਨ ਗ੍ਰਿਫਟ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇਨਟੈਕ ਸੀਗੇ ਔਰ ਇਹਦੇ ਚ ਅਲੱਗ-ਅਲੱਗ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਜਿਵੇਂ-ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਹਦੇ ਚ ਪਾਕਿਸਤਾਨ ਬੇਸ ਜਿਹੜੇ ਸਮਗਲਰਸ ਨੇ ਦੋ ਜਿਹੜੇ ਆਪਸ ਇਕੱਠੇ ਕੰਮ ਕਰਦੇ ਆ ਉਹ ਇਹ ਸਾਰੇ ਕਾਰਟਲਸ ਨੂੰ ਆਪ ਰਨ ਕਰ ਰਹੇ ਸੀਗੇ ਇਹਦੇ ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਅ ਇੰਪੋਰਟੈਂਟ ਬੰਦੇ ਨੇ ਉਹ ਫੜੇ ਗਏ ਮਨਜੀਤ ਜਿਹੜਾ ਇੱਥੇ ਸੈਂਟਰਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਦੀ ਜੌਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰਗ ਜਿਹੜੇ ਕਾਰਨ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਆ ਸੀ ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ ਫਿਰੋਜ਼ਪੁਰ ਦਾ ਰਹਿਣ ਵਾਲਾ ਜਿਹੜਾ ਮਨਜੀਤ ਹੈ ਰੋहतक ਹਰਿਆਣੇ ਦਾ ਰਹਿਣ ਵਾਲਾ ਹੈ ਇਸ ਤੋਂ ਇਲਾਵਾ ਤਲਵਿੰਦਰ ਟਿੰਡੂ ਜਿਹੜਾ ਤਨਵਾਖੋਰ ਦਾ ਥਾਣਾ ڪرੰਡਾ ਅੰਮ੍ਰਿਤਸਰ ਰੂਰਲ ਔਰ ਰੋਹਿਤ ਸ਼ਰਮਾ ਅਭਿਸ਼ੇਕ ਅਰਸ਼ਦੀਪ ਔਰ ਇਹਦੇ ਚ ਇੰਪੋਰਟੈਂਟ ਗੱਲ ਹੈ ਇੱਕ ਅਮਿਤ ਲੜਕਾ ਫੜਿਆ ਗਿਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਸ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ 34 ਸਾਲ ਉਮਰ ਹੈ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੇ ਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ ਆਪਰੇਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵੀਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਇਸ ਤੋਂ ਇਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਏਸੀਪੀ ਸਾਹਿਬ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਇਹਨਾਂ ਬਹੁਤ ਵਧੀਆ ਕੰਮ ਕੀਤਾ ਔਰ ਇਹ ਜਿਹੜਾ ਡਰਗ ਆਰਡਰ ਲੈ ਪਾਕਿਸਤਾਨ ਬੇਸ ਉਹਨੂੰ ਇਹਨਾਂ ਨੇ ਬਸਟ ਕੀਤਾ ਇਹ ਸਾਰਾ ਜਿਹੜਾ ਜਿਹੜੀ ਕਨਸਾਈਨਮੈਂਟਸ ਨੇ ਇਹ ਵਾਇਰ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਕੁਝ ਕਰਾਸ ਹੋਈਆਂ ਇੰਡੀਆ ਸਰ ਸੈਂਟਰਲ ਏਜੰਸੀ ਕਿਹੜੀ ਚ ਕੰਮ ਕਰਦਾ ਹੈ? ਇਹਦਾ ਆਫਿਸ ਕਿੱਥੇ ਹੈ ਮੈਨੂੰ ਦੱਸੋ। ਇਹਨਾਂ ਦਾ ਆਫਿਸ ਅੰਮ੍ਰਿਤਸਰ 'ਚ ਹੀ ਆ ਜੀ। ਇਹ ਡੀਆਰਆਈ ਆਪਾਂ ਜਿਹੜੀ ਹੈਗੀ ਆ ਸੈਂਟਰਲ ਏਜੰਸੀ ਹੈ। ਸਰ ਇਹ ਕਿਵੇਂ ਇਨਡल्ज ਹੋ ਗਿਆ ਕਿਉਂਕਿ ਉਹ ਤਾਂ ਖੁਦ ਹੀ ਫੜਨ ਵਾਲੇ ਨੇ। ਇਹ ਕਿਵੇਂ ਇਹਦੇ ਵਿੱਚ ਆ ਗਿਆ? ਦੇਖੋ ਜਿਹੜਾ ਇਹ ਡਰੱਗ ਨੈਟਵਰਕ ਜਾਂ ਕ੍ਰਿਮੀਨਲ ਸਿਸਟਮ ਹੁੰਦਾ ਐ ਐਲਿਓਰਮੈਂਟ ਦੇ ਕੇ ਲਾਲਚ ਦੇ ਕੇ ਲੋਕਾਂ ਨੂੰ ਫਸਾ ਲੈਂਦੇ ਆ। ਔਰ ਪਤਾ ਲੱਗਿਆ ਕਿ ਥੋੜੀ ਦੇਰੀ ਪਹਿਲਾਂ ਇਹਨੇ ਨੌਕਰੀ ਜੁਆਇਨ ਕੀਤੀ ਹੈ ਮਨਜੀਤ ਨੇ ਤੇ ਇਹਨਾਂ ਦੇ ਜਿਹੜੇ ਨੈਟਵਰਕ ਦੇ ਵਿੱਚ ਸੰਪਰਕ ਚ ਆਇਆ ਔਰ ਇਹਨੇ ਮੁੜ ਕੇ ਇਸ ਦੇ ਥਰੂ ਜਲਦੀ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ। ਤੇ ਛਾਡੇ ਵਾਲਾ ਵੀ ਪੁਲਿਸ ਬਣਾਜਮਾ ਜੀ। ਹਾਂਜੀ ਉਹ ਅਲੱਗ ਕੇਸ ਹੈ ਜੀ। ਉਹ ਉਹਦੇ ਬਾਰੇ ਤੁਹਾਨੂੰ ਅਲੱਗ ਇਨਫੋਰਮੇਸ਼ਨ ਦਵਾਂਗੇ। ਇਹਦੇ ਵਿੱਚ ਜਿਹੜੇ ਕਾਟਰਲ ਹੈ ਪਾਕਿਸਤਾਨ ਦੇ ਦੋ ਸਮਗਲਰਸ ਦਾ ਇਹਦੇ ਵਿੱਚ ਉਹ ਨਹੀਂ ਹੈ। ਅੱਛਾ ਜੀ। ਉਹ ਛਾਡੇ ਵਾਲਾ ਕਾਂਸਟੇਬਲ ਅਲੱਗ ਹੈ ਜੀ। ਉਹ ਤੁਸੀਂ ਨਾਮ ਲਿਖਾਂ ਉਹਦੇ ਵਿੱਚ ਸਤਨਾਮ ਸਿੰਘ ਜਿਹੜਾ ਹੈ ਇਹ ਹੋਰ ਹੈ ਜੀ। ਅੱਛਾ ਹਾਂ ਉਹ ਜਿਹੜਾ ਛਾਡੇ ਵਾਲਾ ਕਾਂਸਟੇਬਲ ਆ ਸਵਿਫਟ ਕਾਰ ਦੇ ਵਿੱਚ ਫੜਿਆ ਗਿਆ ਉਹ ਪਟਿਆਲਾ ਪੁਲਿਸ ਦਾ ਕਾਂਸਟੇਬਲ ਹੈ ਉਹਦੇ ਤੋਂ ਰਿਕਵਰੀ ਜਿਹੜੀ ਆ ਉਹ ਕਮਰਸ਼ੀਅਲ ਕੁਆਂਟੀਟੀ ਦੀ ਹੋਈ ਹੈ ਪੂਰਾ ਪੀਆਰ ਆ ਜਿਹੜਾ ਕਿੰਨੇ ਦੇ ਤੋਂ ਕੰਮ ਕਰ ਰਿਹਾ ਸੀ ਕਿ ਹੁਣ ਤੱਕ ਦੇਖੋ ਅਜੇ ਤੱਕ ਤਾਂ ਜਿਹੜੀ ਆ ਸਾਡੇ ਕੋਲ ਗੱਲ ਚੱਲ ਰਹੀ ਹੈ ਉਹ ਹੈਗਾ ਕਿ ਇਹਦਾ ਨੈਟਵਰਕ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਫਾਰਨ ਬੇਸਡ ਹੈਗਾ ਉਹਨੂੰ ਅਸੀਂ ਸਾਰੇ ਨੂੰ ਅਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਜਾ ਸਕਦਾ ਬਿਕੋਜ਼ ਉਹਨੂੰ ਦੀਪਲੀ ਇਨਵੈਸਟੀਗੇਟ ਕਰਕੇ ਔਰ ਸਾਰੇ ਜਿਹੜੇ ਨੈਟਵਰਕ ਦੇ ਇਹਨਾਂ ਦੀਆਂ ਸਟ੍ਰਿੰਗਸ ਨੇ ਉਹ ਸਾਰੀਆਂ ਅਸੀਂ ਇਕੱਠੀਆਂ ਕਰਤੀਆਂ ਸਾਰੇ ਜਿਸ ਕਰਕੇ ਇਸ ਕੰਮ ਚ ਪਿਆ ਕਿਉਂਕਿ ਜਿਸ ਤਰ੍ਹਾਂ ਡੀਰ ਨੇ ਉਹਨੂੰ ਪੇਤ ਕਾਫੀ ਹੁੰਦੇ ਆ ਇਹਨਾਂ ਦੇ ਦੇਖੋ ਪੇਤੀ ਬੰਦੇ ਨੂੰ ਤਾਂ ਫਰਕ ਪੈਂਦਾ ਹੀ ਔਰ ਥੋੜੀ ਆਪਣੀ ਪੋਜੀਸ਼ਨ ਦਾ ਆਫੀਸ਼ਲ ਪੋਜੀਸ਼ਨ ਦਾ ਜਿਹੜਾ ਉਹ ਆਪਣੇ ਫਾਇਦਾ ਉਠਾਉਂਦਾ ਹੀ ਹੈ ਇਸ ਗੱਲ ਦਾ ਵੀ ਸਾਨੂੰ ਇਸ ਤਰ੍ਹਾਂ ਦਾ ਕਵਰ ਹੈ ਕਿ ਅਸੀਂ ਕੋਈ ਆਪਰੇਸ਼ਨ ਕਰ ਰਹੇ ਹਾਂ ਜਾਂ ਕੁਝ ਕਰ ਰਹੇ ਹਾਂ ਸੋ ਆਮ ਗਵਰਨਮੈਂਟ ਅਫੀਸਰ ਜਿੱਦਾਂ ਦੇ ਕੰਮ ਕਰਦੇ ਫੜੇ ਜਾਂਦੇ ਜਦੋਂ ਉਹਦੇ ਚੀ ਗੱਲ ਜਾ ਕੇ ਪਤਾ ਲੱਗਦੀ ਸਰਕਰ ਜਿਹੜਾ ਕੋਈ ਸਟੇਬਲ ਹੈ ਉਸ ਤੋਂ ਜਿਹੜਾ ਤੁੰਟਾਲੇ ਫੜਿਆ ਗਿਆ ਸੀ ਛਾੜੇ ਖਾਣੇ ਵੱਲੋਂ ਉਹ ਉਹਦੇ ਬਾਰੇ ਬਾਅਦ ਚ ਦੱਸ ਦਿਆਂ ਜੀ ਇਹਨੂੰ ਆਪਾਂ ਇੰਪੋਰਟੈਂਟ ਨਾ ਕਰੀਏ ਉਹ ਛੋਟੀ ਰਿਕਵਰੀ ਹੈ ਹੈ ਕਮਰਸ਼ਲ ਬਟ ਇਹ ਡਿਫਰੈਂਟ ਹੈ ਜੇ ਡੀਆਰਆਈ ਦੇ ਉੱਤੇ ਹੀ ਗੱਲ ਕਰ ਲਈਏ ਸਰ ਇਹ ਜਿਸ ਤਰੀਕੇ ਨਾਲ ਕਾਫੀ ਮੁਸ਼ਕਲ ਵੀ ਹੋਏਗਾ ਕਿ ਸਟੇਟ ਫੋਰਸਸ ਨੂੰ ਸੈਂਟਰਲ ਫੋਰਸਸ ਦੇ ਉੱਤੇ ਦੇਖੋ ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਅਸੀਂ ਤਾਂ ਆਪਣੇ ਆਪਰੇਸ਼ਨ ਦੇ ਵਿੱਚ ਜਿਹੜਾ ਬੰਦਾ ਫੜੇ ਜਾਂਦਾ ਉਸ ਤੋਂ ਬਾਅਦ ਆਈਡੈਂਟੀਟੀ ਪਤਾ ਲੱਗਦੀ ਹੈ ਸਾਨੂੰ ਤਾਂ ਪਤਾ ਨਹੀਂ ਸੀਗਾ ਵੀ ਦਬਕਾ ਵੀ ਮਾਰੇ ਉਹਨਾਂ ਕਿ ਮੈਂ ਸੈਂਟਰਲ ਜਿਹਾ ਨਹੀਂ ਇੰਦਾ ਦੀ ਕੋਈ ਗੱਲ ਨਹੀਂ ਜੀ ਅਸੀਂ ਪੁਲਿਸ ਸક્ષਮ ਹੈ ਆਪਣੇ ਕੰਮ 'ਚ ਸਾਨੂੰ ਆਉਂਦਾ ਆਪਣਾ ਕੰਮ ਕਰਨਾ ਸਰ ਕੋਈ ਹੋਰ ਨਹੀਂ ਹੈ ਇਸ ਨਾਲ ਡੀਆਰਆਈ ਦਾ ਫਾਲੋਅ ਅਪ ਨਹੀਂ ਅਜੇ ਅਜੇ ਕੋਈ ਗੱਲ ਨਹੀਂ ਹੋਈ ਜੀ ਪਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜੀ ਸੇਲ ਕਿੱਧਰ ਕਰਦੇ ਸੀ ਇਹ ਸਾਰੀ ਹੈ ਜਿੱਦਾਂ ਉਹ ਅਸੀਂ ਚੱਲ ਰਹੇ ਹਾਂ ਉਸ ਗੱਲ ਤੇ ਮੈਂ ਤੁਹਾਨੂੰ ਦੱਸਿਆ ਕਿ ਹਵਾਲੇ ਵਾਲੇ ਬੰਦੇ ਵੀ ਵਿੱਚ ਅਰਕਸਤਾਨ ਬੇਸ ਸਮਗਲਰ ਤਾਂ ਹੈ ਗਈ ਹੈ ਇੱਕ ਕਾਫੀ ਲੰਬਾ ਨੈਟਵਰਕ ਹੈ ਉਸ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਹਵਾਲੇ ਨੂੰ ਪੈਸੇ ਕਿੰਨੇ ਕਪੈਸਿਟੀ ट्रांजੈਕਸ਼ਨ ਹੋਈ ਇਹ ਵਾਲਾ ਅਜੇ ਉਹ ਵੀ ਸਾਰਾ ਦੇਖ ਰਹੇ ਕਾਫੀ ਪੈਸੇ ਉਹਦੇ ਥਰੂ ਰੂਟ ਹੋਏ ਸਾਰੇ ਉਹਦੇ ਚ ਫੋਨ ਦੇ ਵਿੱਚੋਂ ਕਾਫੀ ਇਨਫੋਰਮੇਸ਼ਨ ਮਿਲੀ ਹੈ ਤੇ ਮਿਲਿਆ ਅਸੀਂ ਹਵਾਲਾ ਵਾਲੇ ਦੇ ਨਾਲ ਬੀਤੇ ਉਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਪਰ ਜਿਹੜਾ ਅਮਿਤ ਕੁਮਾਰ ਹੈ ਕਾਫੀ ਦਿਨ ਤੋਂ ਇਹ ਕੰਮ ਕਰਵਾ ਰਿਹਾ ਟਰੱਕ ਡਰਾਈਵਰ ਨਾ ਉਹਦੇ ਜਿਹੜੇ ਆਪਾਂ ਸਮਝਦੇ ਨੇ ਗੋਡਫਾਦਰ ਉਹ ਬਾਹਰ ਬੈਠਾ ਹੈ ਉਨੇ ਤੇ ਵੀ ਅਸੀਂ ਕਾਰਵਾਈ ਕਰ ਸਰ ਅਵੀ ਦਾ ਰੋਲ ਹੈ ਜਿਹੜਾ ਸਾਥੀ ਸੇਨਾ ਦਾ ਉਹ ਆਹੀ ਕੰਮ ਹੈ ਜੀ ਤੁਹਾਨੂੰ ਪਤਾ ਹੀ ਹੈ ਜਿਹੜਾ ਹੀਰੋਇਨ ਦੇ ਸਮਗਲਿੰਗ ਔਰ ਨੈਟਵਰਕ ਦੇ ਵਿੱਚ ਸ਼ਾਮਲ ਹੋ ਕੇ ਸਪਲਾਈ ਕਰਨੀ ਔਰ ਪੈਸੇ ਲੈਣੇ ਸਰ ਡੀਆਰਏ ਨੇ ਹੁਣ ਤੱਕ ਕਿੰਨੀ ਪ੍ਰਾਪਰਟੀ ਦੀ ਕਿੰਨਾ ਦਾ ਪੈਸਾ ਹੁਣ ਲੈ ਜੀ ਇਹ ਦੇਖੋ ਅਜੇ ਉਸ ਗੱਲਬਾਤ ਅਸੀਂ ਚੱਲਾਂਗੇ ਅਜੇ ਤਾਂ ਪੁਲਿਸ ਰਿਮਾਂਡ ਚੱਲ ਰਿਹਾ ਉਹਦੇ ਤੇ ਲੰਬਾ ਰਿਮਾਂਡ ਹੋਰ ਲਿਆ ਜਾਏਗਾ ਫਿਰ ਅਸੀਂ ਸਾਰੀ ਗੱਲ ਹਾਂ ਜੀ ਰਿਮਾਂਡ ਰਿਮਾਂਡ ਅਜੀ ਅਜੇ ਹੋ ਕੇ ਹੋਰ ਲੈਵਾਂਗੇ ਆਪਾਂ ਡੀਆਰਏ ਦੇ ਨਾਲ ਕਿੰਨੇ ਦੋਸ਼ੀ ਫੜੇਗੇ ਉਹਦੇ ਨਾਲ ਇੱਕ ਰਵੀ ਕੁਮਾਰ ਫੜਿਆ ਗਿਆ ਫਿਰੋਜ਼ਪੁਰ ਵਾਸੀ ਸਰ ਜਿਦਾ ਡੀਆਰਏ ਦਾ ਇਹ ਸਾਰਾ ਲੈਂਦਾ ਸੀਗਾ ਤਾਂ ਮੰਨ ਲਓ ਜੇ ਨੈਟਵਰਕ ਕਾਫੀ ਫਲਾ ਲਿਆ ਹੋਣਾ ਆਪਣਾ ਉਸ ਬਾਰੇ ਲੱਗਾ ਦੇਖੋ ਅਜੇ ਕਹਿਣਾ ਬੜਾ ਮੁਸ਼ਕਲ ਹੈ ਆਪਾਂ ਉਹ ਗੱਲ ਕਹਿਣੀ ਚਾਹੀਦੀ ਹੈ ਜਿਹੜੀ ਆਪਾਂ ਵੈਰੀਫਾਇਬਲ ਗੱਲ ਹੈ ਐਵੇਂ ਮੈਂ ਕੱਚੀ ਗੱਲ ਕਰਦਾ ਉਹਦਾ ਫਾਇਦਾ ਨਹੀਂ ਜੀ ਸਰ 8 ਦੋਸ਼ਾਂ ਦੀ ਗੱਲ ਕੀਤੀ ਜਾ ਰਹੀ ਹੈ 8 ਦੋਸ਼ੂ ਫੜੇਗੇ ਦੇ ਇਹਦੇ ਚ ਰਵੀ ਕੁਮਾਰ ਮਨਜੀਤ ਤਲਵਿੰਦਰ ਰੋਹਿਤ ਸ਼ਰਮਾ ਵਿਸ਼ੇਖ ਅਰਸ਼ਦੀਪ ਅਮਿਤ ਕੁਮਾਰ ਜਿਹੜਾ ਹਵਾਲੇ ਵਾਲਾ ਔਰ ਸਤਨਾਮ ਸਿੰਘ ਸਰ ਇੰਨਾ ਵੱਡਾ ਨੈਟਵਰਕ ਚੱਲ ਰਿਹਾ ਹੈ ਕਿ ਆਪਣੀ ਇਸ ਤੋਂ ਬਾਅਦੇ ਹੋਰ ਵੀ ਲੋਕ ਨੇ ਜਿਹੜੇ ਕਰ ਰਹੇ ਨੇ ਉਹਦੀ ਪੁਲਿਸ ਨੇ ਤੇ ਬੱਸ ਕੀਤਾ ਹੀ ਹੈ ਚਲੋ ਚੰਗੀ ਚੀਜ਼ ਹੈ ਪਰ ਹੋਰ ਵੀ ਲੋਕ ਹੈਗੇ ਨੇ ਇਨਵੋਲਡ ਹਨ ਉਹਦੇ ਨਾਲ ਦੇਖੋ ਤੁਹਾਨੂੰ ਪਤਾ ਹੀ ਐ ਇਸ ਗੱਲ ਦਾ ਪਰ ਰੋਜ਼ ਜਦੋਂ ਰਿਕਵਰੀਆਂ ਕਰਦੇ ਆ ਕਿ ਕਿਸ ਤਰ੍ਹਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਲੋਕ ਇਹ ਕੰਮਾਂ ਦੇ ਵਿੱਚ ਸ਼ਾਮਲ ਹੋ ਕੇ ਇਹ ਇਹ ਡਰਗ ਜਿਹੜੇ ਆਰਟਲਸ ਨੇ ਉਹਨਾਂ ਚ ਸ਼ਾਮਲ ਹੁੰਦੇ ਸਰ ਹਵਾਲੇ ਦੀ ਟ੍ਰਾਂਸੈਕਸ਼ਨ ਕਿੱਥੋਂ ਹੁੰਦੀ ਹੈ ਉਹ ਫੋਰੈਕਸ ਕੰਪਨੀ ਦਾ ਪਤਾ ਲੱਗਿਆ ਜੀ ਉਹ ਦੱਸਦੇ ਆ ਤੁਹਾਨੂੰ ਸਾਰਾ ਜੇ ਇਮੀਡੀਏਟ ਜੇ ਕਰਦੇ ਆ ਫਿਰ ਸਾਰੇ ਪਾ ਚ ਜਾਂਦੇ ਆ ਤੇ ਉਧਰ ਪਿੰਡ ਚ ਰਾਤ ਗ੍ਰੇਨੇਟ